ਬੇ ਅੱਡ ਲਾ ਮੂੰਹ ਕਰ ਹੁਣ ਆ।
ਨੀ ਮੈਂ ਨੀ ਪੀਣੀ, ਇਹ ਤਾਂ ਬਾਹਲੀ ਕੌੜੀ ਆ।
ਬੇ ਲੋਕਾਂ ਨੂੰ ਵੀ ਦਿੰਨਾ ਹੀ ਆ ਮਿੱਠੀਆਂ ਗੋਲੀਆਂ, ਦਵਾਈ ਲੈ ਕੇ ਉੱਪਰ ਦੀ ਆਪ ਖਾ ਲਈ।
ਉਹ ਕੰਗਣਾ, ਇਹਨੂੰ ਮਾੜੀ ਜੀ ਸਮਾਰ ਕੇ ਦਵਾਈ ਦੇ ਦੀ, ਜਦੋਂ ਦੀਆਂ ਵੋਟਾਂ ਪੈਣ ਲੱਗੀਆਂ ਨੇ ਤਾਂ ਟੱਸ ਜੀ ਸੱਟੀ ਬੈਠਾ।
ਬੇ ਜਿਹੜੇ ਹਿਸਾਬ ਨਾਲ ਇਹ ਕੰਬੀ ਜਿਹਾ ਜਾਂਦਾ, ਮੈਨੂੰ ਲੱਗਦਾ ਟੱਸ ਡਿੱਗੀ ਨਹੀਂ ਫੁੱਟ ਗਈ।
ਉਹ ਕੰਗਣਾ, ਤੂੰ ਨਾ ਫਿਕਰ ਕਰੀ, ਹੈਗਾ ਮੈਂ।
ਬੇ ਸਵਾਦ ਨਾਲ ਦਵਾਈ ਲੈ, ਛੇਤੀ ਠੀਕ ਹੋਏਗਾ।
ਓਏ ਦਵਾਈ ਲੈ ਕੇ ਟੱਸ ਚੱਕ ਲੈ, ਕਿਵੇਂ ਆਸ਼ਕੀ ਚ ਪੈਂਦਾ ਜਾਂਦਾ। ਓਏ ਆਸ਼ਕੀ ਤਾਂ ਵੱਡਿਆਂ ਵੱਡਿਆਂ ਨੂੰ ਮਰਵਾ ਦਿੰਦੀ ਐ।
ਓਏ ਸਵਾਦ ਜਿਹਾ ਤਾਂ ਲੈ ਲੈਣ ਦੇ।
ਬੇ ਕਾਹਦਾ ਸਵਾਦ ਲਈ ਜਾਨਾ? ਦਬਾਵਾਂ ਤੈਨੂੰ ਸਵਾਦ? ਇੱਕ ਚਮਚਾ ਰਹਿ ਗਿਆ ਦਵਾਈ ਦਾ, ਲਿਆ ਨਹੀਂ ਜਾਂਦਾ।
ਨੀ ਕਿਉਂ ਗਲਤ ਸਮਝਦੀ ਐ? ਨੀ ਮੈਂ ਦਵਾਈ ਦਾ ਸਵਾਦ ਏ ਕਹਿਣਾ।
ਨੀ ਕਿਉਂ ਇਹਨੂੰ ਕੱਲੇ ਨੂੰ ਸਵਾਦ ਜਿਹਾ ਦੇਈ ਜਾਂਦੀ ਐ, ਇੱਧਰ ਨੂੰ ਵੀ ਹੋ ਕੇ ਬਹਿ ਜਾ।